ਕਲਾਸ ਪੰਜਵੀਂ, ਵਿਸ਼ੇ ਵਾਤਾਵਰਨ ਸਿੱਖਿਆ, ਪਾਠ ਪੰਜਵਾਂ, ਖੇਡ ਖੇਡ ਵਿੱਚ। ਆਓ ਪਾਠ ਪੜ੍ਹੀਏ। ਅੱਜ ਸੰਦੀਪ ਦਾ ਜਨਮਦਿਨ ਹੈ। ਉਸਦੇ ਮਾਤਾ-ਪਿਤਾ ਕੇਕ ਲੈਣ ਬਾਜ਼ਾਰ ਗਏ ਹਨ। ਸੰਦੀਪ ਆਪਣੇ ਦਾਦਾ ਜੀ ਕੋਲ ਬੈਠਾ ਆਪਣੇ ਦੋਸਤਾਂ ਦੀ ਉਡੀਕ ਕਰ ਰਿਹਾ ਹੈ। ਇੰਨੇ ਨੂੰ ਉਸਦਾ ਦੋਸਤ ਅਰਸ਼ਫ ਆ ਗਿਆ। ਉਹ ਤੋਹਫ਼ੇ ਵਜੋਂ ਇੱਕ ਸੁੰਦਰ ਚਿੱਤਰ ਲੈ ਕੇ ਆਇਆ ਸੀ। ਦਾਦਾ ਜੀ ਦੇ ਪੁੱਛਣ 'ਤੇ ਅਰਸ਼ਫ ਨੇ ਦੱਸਿਆ ਕਿ ਉਸ ਨੂੰ ਚਿੱਤਰਕਾਰੀ ਕਰਨ ਦਾ ਸ਼ੌਕ ਹੈ। ਉਹ ਆਪਣਾ ਵਿਹਲਾ ਸਮਾਂ ਚਿੱਤਰਕਾਰੀ ਕਰਕੇ ਬਤੀਤ ਕਰਦਾ ਹੈ। ਦਾਦਾ ਜੀ ਬਹੁਤ ਖੁਸ਼ ਹੋਏ। ਸੰਦੀਪ ਦੇ ਬਾਕੀ ਦੋਸਤ ਹਰਜੀਤ, ਸੈਮੂਅਲ ਤੇ ਸੁਨੀਲ ਵੀ ਆ ਗਏ। ਦਾਦਾ ਜੀ ਦੇ ਮਨ ਵਿੱਚ ਇਹ ਜਾਣਨ ਦਾ ਵਿਚਾਰ ਆਇਆ ਕਿ ਅੱਜਕੱਲ੍ਹ ਦੇ ਬੱਚੇ ਆਪਣਾ ਵਿਹਲਾ ਸਮਾਂ ਕਿਵੇਂ ਬਤੀਤ ਕਰਦੇ ਹਨ। ਦਾਦਾ ਜੀ: ਪਿਆਰੇ ਬੱਚਿਓ, ਅਰਸ਼ਫ ਆਪਣਾ ਵਿਹਲਾ ਸਮਾਂ ਬਹੁਤ ਵਧੀਆ ਢੰਗ ਨਾਲ ਬਿਤਾਉਂਦਾ ਹੈ। ਤੁਸੀਂ ਸਾਰੇ ਵੀ ਦੱਸੋ ਕਿ ਤੁਸੀਂ ਆਪਣੇ ਵਿਹਲੇ ਸਮੇਂ ਵਿੱਚ ਕੀ ਕਰਦੇ ਹੋ? ਸੁਨੀਲ: ਦਾਦਾ ਜੀ, ਮੈਨੂੰ ਫੁੱਲਾਂ ਨਾਲ ਪਿਆਰ ਹੈ। ਮੈਂ ਵਿਹਲੇ ਸਮੇਂ ਵਿੱਚ ਘਰ ਦੀ ਬਗੀਚੀ ਦੀ ਦੇਖਭਾਲ ਕਰਦਾ ਹਾਂ। ਹਰਜੀਤ: ਦਾਦਾ ਜੀ, ਮੈਨੂੰ ਵੀ ਸੰਦੀਪ ਵਾਂਗ ਕਬੱਡੀ ਖੇਡਣ ਦਾ ਸ਼ੌਕ ਹੈ। ਦਾਦਾ ਜੀ: ਪੁੱਤਰ, ਕਬੱਡੀ ਖੇਡਣ ਲਈ ਤਾਕਤ ਅਤੇ ਫੁਰਤੀ ਦੇ ਨਾਲ-ਨਾਲ ਲੰਬੇ ਸਾਹ ਦੀ ਲੋੜ ਹੁੰਦੀ ਹੈ। ਇਸ ਲਈ ਤੂੰ ਕਸਰਤ ਦੇ ਨਾਲ-ਨਾਲ ਯੋਗ ਕਿਰਿਆਵਾਂ ਵੀ ਕਰਿਆ ਕਰ, ਖਾਸ ਕਰਕੇ ਪ੍ਰਾਣਾਯਾਮ। ਇਹ ਸਾਹ ਪਕਾਉਣ ਲਈ ਬਹੁਤ ਉਪਯੋਗੀ ਹੈ। ਅੰਤ ਵਿੱਚ ਸੈਮੂਅਲ ਨੇ ਦੱਸਿਆ ਕਿ ਉਹ ਵਿਹਲੇ ਸਮੇਂ ਵਿੱਚ ਵੀਡੀਓ ਗੇਮ ਅਤੇ ਸ਼ਤਰੰਜ ਖੇਡਦਾ ਹੈ। ਦਾਦਾ ਜੀ ਨੇ ਸੈਮੂਅਲ ਨੂੰ ਸਮਝਾਇਆ ਕਿ ਜ਼ਿਆਦਾ ਦੇਰ ਵੀਡੀਓ ਗੇਮ ਖੇਡਣ ਨਾਲ ਅੱਖਾਂ ਖਰਾਬ ਹੋ ਸਕਦੀਆਂ ਹਨ। ਬੱਚਿਓ, ਸਾਨੂੰ ਜ਼ਿਆਦਾ ਦੇਰ ਤੱਕ ਟੀਵੀ ਅਤੇ ਮੋਬਾਈਲ ਨਹੀਂ ਦੇਖਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਅੱਖਾਂ ਖਰਾਬ ਹੋ ਸਕਦੀਆਂ ਹਨ ਅਤੇ ਉਚਿਤ ਦੂਰੀ ਵੀ ਬਣਾ ਕੇ ਰੱਖਣੀ ਜ਼ਰੂਰੀ ਹੈ। ਬੱਚਿਆਂ ਨੇ ਦਾਦਾ ਜੀ ਤੋਂ ਉਹਨਾਂ ਦੇ ਬਚਪਨ ਬਾਰੇ ਪੁੱਛਿਆ ਤਾਂ ਉਹਨਾਂ ਨੇ ਦੱਸਿਆ, ਸਾਡੇ ਬਚਪਨ ਵਿੱਚ ਤੁਹਾਡੇ ਵਾਂਗ ਟੈਲੀਵਿਜ਼ਨ ਜਾਂ ਵੀਡੀਓ ਗੇਮ ਨਹੀਂ ਹੁੰਦੀ ਸੀ। ਮੈਨੂੰ ਬਚਪਨ ਤੋਂ ਹੀ ਕੁਸ਼ਤੀ ਦਾ ਸ਼ੌਕ ਸੀ। ਜ਼ਿਆਦਾ ਸਮਾਂ ਅਖਾੜੇ ਵਿੱਚ ਕੁਸ਼ਤੀ ਦੇ ਅਭਿਆਸ ਵਿੱਚ ਹੀ ਲੰਘ ਜਾਂਦਾ ਸੀ। ਪਹਿਲਾਂ ਕੁਸ਼ਤੀਆਂ ਅੱਜ-ਕੱਲ੍ਹ ਦੀ ਤਰ੍ਹਾਂ ਗੱਦੇ ਉੱਪਰ ਨਹੀਂ ਲੜੀਆਂ ਜਾਂਦੀਆਂ ਸਨ, ਸਗੋਂ ਮਿੱਟੀ ਨੂੰ ਪੋਲੀ ਕਰਕੇ ਉਸ ਉੱਪਰ ਮੁਕਾਬਲੇ ਕਰਵਾਏ ਜਾਂਦੇ ਸਨ। ਹਾਂ, ਕਈ ਵਾਰ ਪਿੰਡ ਬਾਜ਼ੀਗਰ ਆ ਜਾਂਦੇ ਸਨ। ਉਹਨਾਂ ਦੀ ਬਾਜ਼ੀ ਦੇਖ ਕੇ ਮਨੋਰੰਜਨ ਹੋ ਜਾਂਦਾ ਸੀ। ਅਸ਼ਰਫ ਬੋਲਿਆ, ਮੈਂ ਤਾਂ ਕਦੇ ਬਾਜ਼ੀ ਦੇਖੀ ਨਹੀਂ, ਇਹ ਕਿਸ ਤਰ੍ਹਾਂ ਦੀ ਹੁੰਦੀ ਹੈ? ਦਾਦਾ ਜੀ ਨੇ ਦੱਸਿਆ, ਹਾਂ, ਅੱਜਕੱਲ੍ਹ ਤਾਂ ਬਾਜ਼ੀ ਸ਼ਾਇਦ ਕਿਤੇ ਹੀ ਦੇਖਣ ਨੂੰ ਮਿਲੇ। ਜਿਹੜੇ ਪਿੰਡ ਬਾਜ਼ੀ ਪੈਣੀ ਹੁੰਦੀ ਸੀ, ਕਈ ਦਿਨ ਪਹਿਲਾਂ ਇਸ ਦਾ ਹੋਕਾ ਦੁਆ ਦਿੱਤਾ ਜਾਂਦਾ ਸੀ।
ਨਿਸ਼ਚਿਤ ਕੀਤੇ ਦਿਨ ਨੂੰ ਬਾਜ਼ੀਗਰ ਆਪਣੇ ਕਰਤੱਵ ਦਿਖਾਉਂਦੇ ਸਨ, ਜਿਨ੍ਹਾਂ ਨੂੰ ਬਾਜ਼ੀ ਕਿਹਾ ਜਾਂਦਾ ਸੀ। ਇਸ ਨੂੰ ਦੇਖਣ ਲਈ ਆਲੇ-ਦੁਆਲੇ ਦੇ ਪਿੰਡਾਂ ਦੇ ਲੋਕ ਬਹੁਤ ਵੱਡੀ ਗਿਣਤੀ ਵਿੱਚ ਇਕੱਠੇ ਹੁੰਦੇ ਸਨ। ਸੰਦੀਪ ਨੇ ਉਤਸ਼ਾਹ ਨਾਲ ਪੁੱਛਿਆ, "ਦਾਦਾ ਜੀ, ਪਰ ਬਾਜ਼ੀਗਰ ਕਰਦੇ ਕੀ ਸਨ?" ਬੱਚਿਓ, ਇਸ ਦਾ ਉੱਤਰ ਦਿੰਦੇ ਹੋਏ ਦਾਦਾ ਜੀ ਬੋਲੇ, ਰੱਸੀ ਉੱਪਰ ਤੁਰਨਾ, ਲੰਬੀ ਛਾਲ, ਉੱਚੀ ਛਾਲ, ਮੋਢਿਆਂ ਦੇ ਉੱਪਰ ਪੈਰ ਰੱਖ ਕੇ ਇੱਕ ਵਿਅਕਤੀ ਦੇ ਉੱਪਰ ਦੂਜਾ ਅਤੇ ਫਿਰ ਤੀਜਾ, ਇਸ ਤਰ੍ਹਾਂ ਕਈ ਵਿਅਕਤੀਆਂ ਦੇ ਖੜ੍ਹੇ ਹੋਣਾ, ਬਲਦੀ ਅੱਗ ਦੀਆਂ ਲਪਟਾਂ ਉੱਪਰੋਂ ਛਾਲ ਮਾਰਨਾ, ਲੋਹੇ ਦੇ ਇੱਕ ਕੜੇ ਵਿੱਚੋਂ ਕਈ ਵਿਅਕਤੀਆਂ ਦਾ ਨਿਕਲਣਾ ਅਤੇ ਹੋਰ ਬਹੁਤ ਸਾਰੇ ਕਰਤੱਵ ਦਿਖਾਉਂਦੇ ਸਨ। ਲੋਕ ਉਹਨਾਂ ਨੂੰ ਇਸ ਬਦਲੇ ਅਨਾਜ, ਕੱਪੜੇ ਅਤੇ ਪੈਸੇ ਆਦਿ ਦਿੰਦੇ ਸਨ। ਇਹ ਸੁਣਦਿਆਂ ਹੀ ਸੁਨੀਲ ਬੋਲਿਆ, "ਪਰ ਲੰਬੀ ਛਾਲ ਅਤੇ ਉੱਚੀ ਛਾਲ ਦੇ ਮੁਕਾਬਲੇ ਤਾਂ ਸਾਡੇ ਸਕੂਲ ਵਿੱਚ ਵੀ ਹੁੰਦੇ ਹਨ।" ਦਾਦਾ ਜੀ: ਅੱਜ-ਕੱਲ੍ਹ ਕੁਝ ਖੇਡਾਂ ਮੇਲਿਆਂ ਵਿੱਚ ਕੁਝ ਪੁਰਾਣੇ ਸਮੇਂ ਦੀਆਂ ਖੇਡਾਂ ਦੇ ਮੁਕਾਬਲੇ ਵੀ ਕਰਵਾਏ ਜਾਂਦੇ ਹਨ। ਲੁਧਿਆਣਾ ਸ਼ਹਿਰ ਤੋਂ 15 ਕਿਲੋਮੀਟਰ ਦੂਰ ਕਿਲ੍ਹਾ ਰਾਏਪੁਰ ਵਿਖੇ ਇੱਕ ਤਰ੍ਹਾਂ ਦਾ ਇੱਕ ਪਿੰਡ ਮੇਲਾ ਕਰਵਾਇਆ ਜਾਂਦਾ ਹੈ। ਇਸ ਨੂੰ ਪੇਂਡੂ ਓਲੰਪਿਕ ਖੇਡਾਂ ਵੀ ਕਿਹਾ ਜਾਂਦਾ ਹੈ। ਇਹ 1933 ਤੋਂ ਲਗਾਤਾਰ ਹੋ ਰਿਹਾ ਹੈ। ਇਹ ਫਰਵਰੀ ਦੇ ਮਹੀਨੇ ਵਿੱਚ 3 ਦਿਨ ਹੁੰਦਾ ਹੈ। ਇਸ ਖੇਡ ਮੇਲੇ ਵਿੱਚ ਮਨੁੱਖੀ ਸ਼ਕਤੀ, ਸਮਰੱਥਾ, ਕੁਸ਼ਲਤਾ ਅਤੇ ਇੱਛਾ ਸ਼ਕਤੀ ਨੂੰ ਦਰਸਾਉਂਦੀਆਂ ਖੇਡਾਂ ਜਿਵੇਂ ਕਬੱਡੀ, ਕੁਸ਼ਤੀ, ਰੱਸਾਕੱਸੀ, ਦੰਦਾਂ ਨਾਲ ਟਰੱਕ ਜਾਂ ਟਰੈਕਟਰ ਖਿੱਚਣਾ ਆਦਿ ਕਰਵਾਈਆਂ ਜਾਂਦੀਆਂ ਹਨ। ਇਸ ਖੇਡ ਮੇਲੇ ਵਿੱਚ ਜਾਨਵਰਾਂ ਦੇ ਮੁਕਾਬਲੇ ਵੀ ਕਰਵਾਏ ਜਾਂਦੇ ਹਨ, ਜਿਵੇਂ ਊਠਾਂ ਦੀ ਦੌੜ, ਬਲਦਾਂ ਦੀ ਦੌੜ, ਘੋੜਿਆਂ ਦਾ ਨਾਚ, ਕੁੱਤਿਆਂ ਦੀ ਦੌੜ ਆਦਿ। ਬੱਚਿਓ, ਜਿਵੇਂ ਕਿ ਤੁਸੀਂ ਚਿੱਤਰ ਵਿੱਚ ਦੇਖ ਸਕਦੇ ਹੋ। ਪ੍ਰਸ਼ਨ ਪਹਿਲਾ, ਠੀਕ ਉੱਤਰ ਅੱਗੇ ਸਹੀ ਦਾ ਨਿਸ਼ਾਨ ਲਗਾਓ। ਊੜਾ, ਯੋਗ ਦੀ ਸਾਹ ਕਿਰਿਆ ਹੈ, ਸੀਸ ਆਸਣ, ਪ੍ਰਾਣਾਯਾਮ ਜਾਂ ਫੁੱਟਬਾਲ। ਸਹੀ ਉੱਤਰ ਹੈ ਪ੍ਰਾਣਾਯਾਮ। ਐੜਾ, ਪੰਜਾਬ ਦੇ ਕਿਹੜੇ ਪਿੰਡ ਦਾ ਖੇਡ ਮੇਲਾ ਪ੍ਰਸਿੱਧ ਹੈ? ਸ਼ਾਹਕੋਟ, ਸੰਸਾਰਪੁਰ ਜਾਂ ਕਿਲ੍ਹਾ ਰਾਏਪੁਰ? ਸਹੀ ਉੱਤਰ ਹੈ ਕਿਲ੍ਹਾ ਰਾਏਪੁਰ। ਈੜੀ, ਬਾਜ਼ੀਗਰਾਂ ਦੇ ਕਰਤੱਵ ਕਿਸ ਖੇਡ ਨਾਲ ਮਿਲਦੇ ਹਨ? ਜਿਮਨਾਸਟਿਕ, ਫੁੱਟਬਾਲ ਜਾਂ ਹਾਕੀ? ਸਹੀ ਉੱਤਰ ਹੈ ਜਿਮਨਾਸਟਿਕ। ਪ੍ਰਸ਼ਨ ਦੂਸਰਾ, ਪੁਰਾਣੇ ਸਮਿਆਂ ਵਿੱਚ ਲੋਕ ਆਪਣਾ ਵਿਹਲਾ ਸਮਾਂ ਕਿਵੇਂ ਬਤੀਤ ਕਰਦੇ ਸਨ? ਪੁਰਾਣੇ ਸਮੇਂ ਵਿੱਚ ਲੋਕ ਮੇਲੇ, ਖੇਡਾਂ, ਬਾਜ਼ੀਆਂ ਦੇਖ ਕੇ ਅਤੇ ਸੱਥ ਵਿੱਚ ਬੈਠ ਕੇ ਆਪਣਾ ਵਿਹਲਾ ਸਮਾਂ ਬਤੀਤ ਕਰਦੇ ਸਨ। ਪ੍ਰਸ਼ਨ ਤੀਸਰਾ, ਵਿਹਲੇ ਸਮੇਂ ਵਿੱਚ ਕੀ ਕੁਝ ਕੀਤਾ ਜਾ ਸਕਦਾ ਹੈ? ਵਿਹਲੇ ਸਮੇਂ ਵਿੱਚ ਡਰਾਇੰਗ, ਸੰਗੀਤ, ਖੇਡਾਂ, ਕਹਾਣੀਆਂ, ਕਿਤਾਬਾਂ ਪੜ੍ਹਨਾ ਅਤੇ ਫੁੱਲ ਬੂਟਿਆਂ ਦੀ ਦੇਖਭਾਲ ਕਰ ਸਕਦੇ ਹਾਂ। ਪ੍ਰਸ਼ਨ ਚੌਥਾ, ਕਿਹੜੇ-ਕਿਹੜੇ ਸ਼ੌਕ ਅੱਗੇ ਜਾ ਕੇ ਕਿੱਤਾ ਚੁਣਨ ਵਿੱਚ ਸਾਡੀ ਸਹਾਇਤਾ ਕਰ ਸਕਦੇ ਹਨ? ਚਿੱਤਰਕਲਾ, ਖਾਣਾ ਬਣਾਉਣਾ, ਬਾਗ ਬਗੀਚੀ ਦੀ ਦੇਖਭਾਲ, ਪੜ੍ਹਨ ਦਾ ਸ਼ੌਕ ਸਾਨੂੰ ਵੱਡੇ ਹੋ ਕੇ ਕਿੱਤਾ ਚੁਣਨ ਵਿੱਚ ਸਾਡੀ ਸਹਾਇਤਾ ਕਰ ਸਕਦੇ ਹਨ। ਅੱਜ ਕੱਲ੍ਹ ਬਹੁਤ ਸਾਰੇ ਖੇਡ ਮੈਦਾਨਾਂ ਵਿੱਚ ਪਲਾਸਟਿਕ ਦੇ ਘਾਹ ਦੀ ਪਰਤ ਵਿਛਾ ਦਿੱਤੀ ਜਾਂਦੀ ਹੈ, ਜਿਸ ਨੂੰ ਐਸਟ੍ਰੋਟਰਫ ਕਹਿੰਦੇ ਹਨ। ਸਮੇਂ ਦੇ ਨਾਲ-ਨਾਲ ਖੇਡਾਂ ਦੇ ਸਰੂਪ, ਉਹਨਾਂ ਦੇ ਨਿਯਮ ਅਤੇ ਖੇਡਣ ਲਈ ਵਰਤੇ ਜਾਂਦੇ ਸਮਾਨ ਵਿੱਚ ਵੀ ਬਹੁਤ ਬਦਲਾਅ ਆ ਗਏ ਹਨ। ਪੁਰਾਣੇ ਸਮਿਆਂ ਵਿੱਚ ਮਨੁੱਖ ਦੂਜੇ ਮਨੁੱਖਾਂ ਜਾਂ ਜੰਤੂਆਂ ਤੋਂ ਆਪਣੀ ਰੱਖਿਆ ਜਾਂ ਉਹਨਾਂ 'ਤੇ ਹਮਲੇ ਕਰਨ ਲਈ ਜੋ ਤਰੀਕੇ ਅਪਣਾਉਂਦਾ ਸੀ, ਉਹ ਬਾਅਦ ਵਿੱਚ ਮਨੋਰੰਜਨ ਜਾਂ ਸਰੀਰਕ ਤੰਦਰੁਸਤੀ ਲਈ ਖੇਡਾਂ ਵਜੋਂ ਵਿਕਸਿਤ ਹੋ ਗਏ। ਤੁਸੀਂ ਕਈ ਸਮਾਰੋਹ ਜਾਂ ਨਗਰ ਕੀਰਤਨ ਸਮੇਂ ਗੱਤਕਾ ਦੇਖਿਆ ਹੋਵੇਗਾ। ਇਹ ਵੀ ਕਿਸੇ ਸਮੇਂ ਆਪਣੀ ਰੱਖਿਆ ਜਾਂ ਬਚਾਅ ਦਾ ਸਾਧਨ ਸੀ। ਗੱਤਕਾ ਯੁੱਧ ਕਲਾ ਦੀ ਇੱਕ ਕਿਸਮ ਹੈ। ਸ਼ੁਰੂਆਤੀ ਤੌਰ 'ਤੇ ਇਸ ਵਿੱਚ ਇੱਕ ਡੰਡੇ ਅਤੇ ਢਾਲ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਦਾ ਮੰਤਵ ਵਿਰੋਧੀ ਉੱਤੇ ਵਾਰ ਕਰਨਾ ਅਤੇ ਉਸ ਨੂੰ ਰੋਕਣਾ ਹੈ। ਗੱਤਕੇ ਨੂੰ ਕੁਝ ਯੂਨੀਵਰਸਿਟੀਆਂ ਦੇ ਪਾਠਕ੍ਰਮ ਦਾ ਹਿੱਸਾ ਵੀ ਬਣਾਇਆ ਹੈ। ਅਤੇ ਇਸ ਦੀ ਸਿਖਲਾਈ ਵੀ ਦਿੰਦੀਆਂ ਹਨ। ਗੱਤਕੇ ਨੂੰ ਰਾਸ਼ਟਰੀ ਸਕੂਲ ਖੇਡਾਂ ਵਿੱਚ ਵੀ ਸ਼ਾਮਿਲ ਕਰ ਲਿਆ ਗਿਆ ਹੈ। ਪੁਰਾਤਨ ਭਾਰਤੀ ਯੁੱਧ ਕਲਾਵਾਂ ਵਿੱਚ ਗੱਤਕੇ ਵਾਂਗ ਹੋਰ ਵੀ ਕਈ ਸ਼ੈਲੀਆਂ ਪ੍ਰਸਿੱਧ ਹਨ। ਆਓ ਇਹਨਾਂ ਦੇ ਨਾਂ ਅਤੇ ਇਹਨਾਂ ਨਾਲ ਸੰਬੰਧਿਤ ਰਾਜ ਬਾਰੇ ਜਾਣਕਾਰੀ ਹਾਸਲ ਕਰੀਏ। ਗੱਤਕਾ ਪੰਜਾਬ। ਥਾਂਗ ਤਾ ਮਨੀਪੁਰ। ਕਲਰੀਪਯੱਟੂ ਕੇਰਲ। ਕਲਰੀਪਯੱਟੂ ਅਤੇ ਥਾਂਗ ਤਾ। ਇਸੇ ਪ੍ਰਕਾਰ ਕੁਝ ਵਿਦੇਸ਼ੀ ਖੇਡਾਂ ਵੀ ਬਹੁਤ ਪ੍ਰਚਲਿਤ ਹਨ, ਜੋ ਕਿ ਮਨੋਰੰਜਨ ਦੇ ਨਾਲ-ਨਾਲ ਸਵੈ ਰੱਖਿਆ ਦੇ ਪੱਖ ਤੋਂ ਵੀ ਲਾਹੇਵੰਦ ਹਨ। ਖੇਡ ਦੇਸ਼: Karate Japan. Taekwondo Korea. Police ਜਾਂ ਫੌਜ ਵਿੱਚ ਭਰਤੀ ਸਮੇਂ ਕੱਦ ਅਤੇ ਛਾਤੀ ਮਾਪੇ ਜਾਂਦੇ ਹਨ। ਖੇਡਾਂ ਸਰੀਰ ਦੇ ਇਸ ਤਰ੍ਹਾਂ ਵਾਧੇ ਵਿੱਚ ਸਾਡੀ ਮਦਦ ਕਰਦੀਆਂ ਹਨ। ਇਸ ਤਰ੍ਹਾਂ ਖੇਡਾਂ ਮਨੋਰੰਜਨ ਦਾ ਸਾਧਨ ਤਾਂ ਹਨ, ਪਰ ਇਹਨਾਂ ਨਾਲ ਸਾਡਾ ਸਰੀਰਕ ਵਿਕਾਸ ਵੀ ਹੁੰਦਾ ਹੈ। ਖੇਡਾਂ ਮਾਨਸਿਕ ਤੌਰ 'ਤੇ ਤੰਦਰੁਸਤ ਵੀ ਰੱਖਦੀਆਂ ਹਨ। ਬੱਚਿਓ, ਸਾਨੂੰ ਕੋਈ ਨਾ ਕੋਈ ਖੇਡ ਜ਼ਰੂਰ ਖੇਡਣੀ ਚਾਹੀਦੀ ਹੈ, ਕਿਉਂਕਿ ਇਹ ਸਾਨੂੰ ਮਾਨਸਿਕ ਅਤੇ ਸਰੀਰਕ ਤੰਦਰੁਸਤੀ ਦਿੰਦੀ ਹੈ। ਯਾਦ ਰੱਖਣ ਯੋਗ ਗੱਲਾਂ। ਕਿਲ੍ਹਾ ਰਾਏਪੁਰ ਦੇ ਖੇਡ ਮੇਲੇ ਨੂੰ ਪੇਂਡੂ ਓਲੰਪਿਕ ਖੇਡਾਂ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਗੱਤਕਾ ਯੁੱਧ ਕਲਾ ਦੀ ਇੱਕ ਕਿਸਮ ਹੈ। ਖੇਡ ਮੈਦਾਨ ਵਿੱਚ ਵਿਛੀ ਪਲਾਸਟਿਕ ਦੇ ਘਾਹ ਦੀ ਪਰਤ ਨੂੰ ਐਸਟ੍ਰੋਟਰਫ ਕਹਿੰਦੇ ਹਨ। ਪ੍ਰਾਣਾਯਾਮ ਯੋਗ ਦੀਆਂ ਸਾਹ ਕਿਰਿਆਵਾਂ ਹਨ।
ਪ੍ਰਸ਼ਨ ਪੰਜਵਾਂ, ਖਾਲੀ ਥਾਵਾਂ ਭਰੋ। ਊੜਾ, ਜ਼ਿਆਦਾ ਵੀਡੀਓ ਗੇਮ ਖੇਡਣ ਨਾਲ ਡੈਸ਼ ਕਮਜ਼ੋਰ ਹੋ ਜਾਂਦੀਆਂ ਹਨ। ਅੱਖਾਂ। ਐੜਾ, ਡੈਸ਼ ਮੈਦਾਨਾਂ ਵਿੱਚ ਪਲਾਸਟਿਕ ਦੇ ਘਾਹ ਦੀ ਪਰਤ ਵਿਛੀ ਹੁੰਦੀ ਹੈ। ਖੇਡ। ਈੜੀ, ਡੈਸ਼ ਆਪਣੀ ਰੱਖਿਆ ਕਰਨ ਲਈ ਸਿੱਖਿਆ ਜਾਂਦਾ ਹੈ। ਗੱਤਕਾ। ਸੱਸਾ, ਖੇਡਣ ਨਾਲ ਸਾਡਾ ਡੈਸ਼ ਤੇ ਡੈਸ਼ ਵਿਕਾਸ ਹੁੰਦਾ ਹੈ। ਸਰੀਰਕ ਤੇ ਮਾਨਸਿਕ। ਹਾਹਾ, ਪੁਲਿਸ ਜਾਂ ਫੌਜ ਦੀ ਭਰਤੀ ਵੇਲੇ ਡੈਸ਼ ਅਤੇ ਛਾਤੀ ਜ਼ਰੂਰ ਨਾਪੀ ਜਾਂਦੀ ਹੈ। ਕੱਦ। ਪ੍ਰਸ਼ਨ ਛੇਵਾਂ, ਸੁਨੀਲ ਦੇ ਸਕੂਲ ਵਿੱਚ ਉੱਚੀ ਅਤੇ ਲੰਬੀ ਛਾਲ ਦੇ ਮੁਕਾਬਲੇ ਹੁੰਦੇ ਹਨ। ਤੁਹਾਡੇ ਸਕੂਲ ਵਿੱਚ ਕਿਹੜੀਆਂ-ਕਿਹੜੀਆਂ ਖੇਡਾਂ ਦੇ ਮੁਕਾਬਲੇ ਹੁੰਦੇ ਹਨ? ਬੱਚਿਓ, ਇੱਥੇ ਤੁਸੀਂ ਆਪਣੇ ਸਕੂਲ ਵਿੱਚ ਖੇਡੀਆਂ ਜਾਣ ਵਾਲੀਆਂ ਖੇਡਾਂ ਦੇ ਨਾਂ ਲਿਖੋਗੇ, ਜਿਵੇਂ ਖੋ-ਖੋ, ਕਬੱਡੀ, ਦੌੜ। ਜਿਵੇਂ ਸਾਡੇ ਸਕੂਲ ਵਿੱਚ ਡੈਸ਼ ਖੇਡਾਂ ਦੇ ਮੁਕਾਬਲੇ ਹੁੰਦੇ ਹਨ। ਪ੍ਰਸ਼ਨ ਸੱਤਵਾਂ, ਤੁਸੀਂ ਕਿਸ ਖੇਡ ਵਿੱਚ ਹਿੱਸਾ ਲੈਂਦੇ ਹੋ? ਮੈਂ। ਇੱਥੇ ਤੁਸੀਂ ਆਪਣੀ ਮਨਪਸੰਦ ਖੇਡ ਦਾ ਨਾਂ ਲਿਖੋਗੇ, ਖੇਡ ਵਿੱਚ ਹਿੱਸਾ ਲੈਂਦਾ ਹਾਂ। ਪ੍ਰਸ਼ਨ ਅੱਠਵਾਂ, ਐਸਟ੍ਰੋਟਰਫ ਕੀ ਹੁੰਦਾ ਹੈ? ਖੇਡ ਮੈਦਾਨ ਵਿੱਚ ਪਲਾਸਟਿਕ ਦੇ ਘਾਹ ਦੀ ਪਰਤ ਵਿਛਾ ਦਿੱਤੀ ਜਾਂਦੀ ਹੈ, ਜਿਸ ਨੂੰ ਐਸਟ੍ਰੋਟਰਫ ਕਹਿੰਦੇ ਹਨ। ਪ੍ਰਸ਼ਨ ਨੌਵਾਂ, ਮਿਲਾਨ ਕਰੋ। ਰਾਜ ਜਾਂ ਦੇਸ਼ ਮਸ਼ਹੂਰ ਖੇਡ: ਕੋਰੀਆ ਤਾਇਕਵਾਂਡੋ, ਪੰਜਾਬ ਗੱਤਕਾ, ਮਨੀਪੁਰ ਥਾਂਗ ਤਾ, ਕੇਰਲਾ ਕਲਰੀਪਯੱਟੂ, ਜਾਪਾਨ ਕਰਾਟੇ। ਪ੍ਰਸ਼ਨ ਦਸਵਾਂ, ਦਿਮਾਗੀ ਕਸਰਤ। ਮਨੋਰੰਜਨ ਦੇ ਸਾਧਨ: ਕਿਤਾਬਾਂ, ਖੇਡਾਂ, ਮੇਲੇ, ਸੰਗੀਤ, ਚਿੱਤਰਕਲਾ, ਟੈਲੀਵਿਜ਼ਨ। ਇਹੋ ਜਿਹੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।